ਪਹਿਲਾਂ ਆਪਾਂ ਦੇਖਿਆ ਵੀ ਮਾਨ ਸਰਕਾਰ ਸਾਰੇ ਪਾਸੇ ਕਾਫੀ ਐਕਟਿਵ ਰਹੀ, ਪਰ ਉਹਨਾਂ ਦੇ ਵਿੱਚੋਂ ਨਾ ਇੱਕ ਪੱਖ ਤੇ ਖਾਸ ਕਰਕੇ ਤਹਿਸੀਲਦਾਰ, ਸਬ ਤਹਿਸੀਲਦਾਰ, ਉਹਨਾਂ ਦੇ ਮਗਰੇ ਬੜੇ ਪਏ ਵੀ ਬਦਲੀਆਂ ਕਰ ਦਿਓ ਜੀ, ਇਹ ਕਰ ਦਿਓ ਜੀ।
ਹੂੰ
ਫਿਰ ਉਹਨਾਂ ਤੋਂ ਬਾਅਦ ਹੁਣ ਕਹਿੰਦੇ ਵੀ ਪਟਵਾਰੀਆਂ ਦੀਆਂ ਬਦਲੀਆਂ ਕਰਨੀਆਂ ਨੇ। ਪਟਵਾਰੀਆਂ ਦੀਆਂ ਬਦਲੀਆਂ ਦਾ ਨੋਟਿਸ ਆਇਆ ਤੇ ਉਹਦੇ ਵਿੱਚ ਉੱਤੇ ਲਿਖਿਆ ਹੋਇਆ ਵੀ 42 ਭ੍ਰਿਸ਼ਟ ਜਿਹੜੇ ਪਟਵਾਰੀ ਆ ਬਈ ਉਹਨਾਂ ਦੀਆਂ ਦੂਰ ਬਦਲੀਆਂ ਕਰਤੀਆਂ, ਜਿਹਦੇ ਵਿੱਚ ਅੱਗੇ ਰੌਲਾ ਪੈ ਗਿਆ।
ਹੂੰ ਹੂੰ
ਕੁਛ ਤੇ ਇਹ ਕਹਿ ਰਹੇ ਨੇ ਭਾਈ ਕਿ ਉਹਦੇ 'ਚੋਂ ਅਜੇ ਤੇ ਕੁਛ ਪਟਵਾਰੀ ਬਣੇ ਨਹੀਂ, ਜਿਨ੍ਹਾਂ ਨੇ ਜੁਆਇਨ ਹੀ ਨਹੀਂ ਕੀਤਾ, ਉਹ ਵੀ ਇਸ ਲਿਸਟ ਦੇ ਵਿੱਚ ਨੇ।
ਆਹ ਤੁਹਾਡੇ ਕਾਗਜ਼ ਜੇ ਮੈਂ ਚੱਕ ਕੇ ਵੇਖਣ ਲੱਗਾ ਸੀ ਜਿਹੜੇ ਤੁਸੀਂ ਸਾਰੇ ਕੱਢੇ ਆ।
ਦੇਖਿਓ ਜੇ ਮਾੜਾ ਜਿਹਾ ਤੇ ਸਪਸ਼ਟ ਵੀ ਕਰਿਓ।
ਆਹ ਤੇ ਕੁਝ ਖਬਰਾਂ ਨੇ ਤੁਸੀਂ ਇਹ ਕੱਢੀਆਂ, ਦੋ ਪ੍ਰਿੰਟ ਆਊਟ ਨੇ, ਤੇ ਆਹ ਮੇਰੇ ਖਿਆਲ ਦੇ ਨਾਲ ਬਦਲੀਆਂ ਦੀ ਲਿਸਟ ਆ ਗਈ ਆ।
ਜੀ ਜੀ ਜੀ।
ਠੀਕ ਹੈ ਜੀ। ਆਹ ਅਦਾਰਿਆ ਇੱਕ ਲਿਖਦਾ ਮੀਡੀਆ ਵਾਲਾ ਕਿ ਪੰਜਾਬ ਸਰਕਾਰ ਨੇ 42 ਭ੍ਰਿਸ਼ਟਾਚਾਰੀ ਪਟਵਾਰੀਆਂ ਦਾ ਕੀਤਾ ਤਬਾਦਲਾ।
ਹੂੰ
ਚਲੋ ਇਹ ਛੱਡ ਦਿੰਦੇ ਆ। ਆਹ ਹੈ ਆਫੀਸ਼ੀਅਲੀ ਜੋ ਲਿਸਟ ਜਾਰੀ ਕੀਤੀ ਗਈ ਬਦਲੀਆਂ ਦੀ, ਇਹਦੇ ਵਿੱਚ ਤੇ ਕਿਤੇ ਨਹੀਂ ਮਹਿਕਮੇ ਨੇ ਲਿਖਿਆ ਕਿ ਭ੍ਰਿਸ਼ਟ
ਜੀ। ਹੂੰ। ਮਹਿਕਮੇ ਨੇ ਨਹੀਂ ਲਿਖਿਆ, ਉਹਨੇ ਮੀਡੀਆ ਨੇ ਲਿਖਤਾ,
ਯਾਰ, ਤਾਂ ਫਿਰ ਭ੍ਰਿਸ਼ਟ ਕੌਣ ਹੋ ਗਿਆ?
ਤੇ ਰੱਬ ਹੀ ਜਾਣੇ ਹੁਣ, ਪਰ ਚੀਜ਼ਾਂ ਦੋਨੇ ਹੀ ਆਪਣੇ ਸਾਹਮਣੇ ਪਈਆਂ ਨੇ।
ਨਹੀਂ ਨਹੀਂ ਨਹੀਂ, ਭ੍ਰਿਸ਼ਟ ਤਾਂ ਫਿਰ ਉਹ ਹੋ ਗਿਆ ਨਾ ਜੋ ਆਪਣੇ ਕੋਲ ਆਪਣੇ ਪਾਸ ਇਹੋ ਜਿਹੇ ਕੰਮ ਸਾਂਭੀ ਬੈਠਾ ਹੈ ਕਿ ਤੁਸੀਂ ਕਿਸੇ ਨੂੰ, ਯਾਰ ਸਾਡੇ ਕੋਲ, ਮੇਰੀ ਗੱਲ ਸੁਣੋ, ਆਪਾਂ ਇੱਥੇ ਸਟੂਡੀਓ 'ਚ ਬਹਿ ਕੇ ਕਿਸੇ ਦਾ ਕਰੈਕਟਰ ਜਿਹੜਾ
ਹੂੰ ਜੀ। ਹੂੰ
ਦੇਖੋ ਅਸੈਸੀਨੇਟ ਕਰੀਏ, ਚੰਗੀ ਗੱਲ ਨਹੀਂ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਮਤਲਬ ਕਿ ਮੈਂ ਤਾਂ ਫਿਰ ਵੀ ਕੋਈ ਮਜ਼ਮਤ ਵੀ ਕਰਾਂ ਤੇ ਮਾਨ ਸਾਹਿਬ ਤੋਂ ਬਗੈਰ ਨਹੀਂ ਬੋਲਦਾ ਮੈਂ।
ਜੀ।
ਕਿਤੇ ਚਲੋ ਤਲਖੀ ਚਾਹੀਏ ਤੇ ਕਿਤੇ ਹੋ ਸਕਦਾ ਕੋਈ ਸ਼ਬਦ ਵੱਧ ਘੱਟ ਨਿਕਲ ਜਾਵੇ ਤੇ ਉਹਦੇ ਲਈ ਵੀ ਮਾਫੀ ਮੰਗੀ ਦੀ ਹੈ।
ਹੂੰ ਹੂੰ ਜੀ।
ਪਰ ਅਸੀਂ ਕੀ ਕਰ ਰਹੇ ਹਾਂ? ਦੇਖੋ ਗੱਲ ਇਹ ਆ ਕਿ ਇਹਦੇ ਵਿੱਚ ਕੁਝ ਐਸੇ ਨਾਮ ਨੇ, ਕੁੱਲ ਇਹ ਜਿਹੜੀ ਲਿਸਟ ਜਾਰੀ ਹੋਈ ਆ ਮੇਰੇ ਖਿਆਲ ਦੇ ਨਾਲ ਜੇ ਆਪਾਂ ਗਿਣਤੀ ਦੇ ਪਾਰੋਂ ਲਈਏ ਤੇ 42 ਨੇ। ਠੀਕ ਹੈ ਜੀ। ਕੁਝ ਬਦਲ ਕੇ ਆਪਣੇ ਏਰੀਏ ਦੇ ਵਿੱਚ ਆਏ ਨੇ ਉਧਰੋਂ ਪਟਿਆਲੇ ਵਾਲੀ ਸਾਈਡ ਤੋਂ, ਕੁਝ ਵਿੱਚ ਟ੍ਰੇਨੀ ਨੇ ਹਾਲੇ ਜਿਨ੍ਹਾਂ ਨੇ ਜੁਆਇਨ ਹੀ ਨਹੀਂ ਕੀਤਾ, ਜਿਹੜੇ ਕਿਸੇ ਬੰਦੇ ਨੇ ਚੇਅਰ ਹੀ ਨਹੀਂ ਹਾਲੇ ਸਾਂਭੀ, ਭ੍ਰਿਸ਼ਟੋ ਕਿੱਥੋਂ ਹੋ ਗਿਆ ਵੀ?
ਜੀ। ਹੂੰ ਜੀ।
ਇਹਦਾ ਮਤਲਬ ਆ ਕਿ ਕਿਸੇ ਬੱਚੇ ਦਾ ਤੁਸੀਂ ਭਵਿੱਖ ਕਿ ਉਹ ਚੰਗਾ ਕਿ ਮੰਦਾ ਉਹਦੀ ਮਾਂ ਦੀ ਕੁੱਖ ਚੋਂ ਤੈਅ ਕਰ ਦਿਓਗੇ ਕਿ ਬਦਮਾਸ਼ ਬਣੇਗਾ ਜਾਂ ਸਾਧ ਬਣੇਗਾ?
ਕਮਾਲ ਹੀ ਵੈਸੇ ਇਹ ਤਾਂ ਉਹੋ ਜਿਹੀ ਗੱਲ ਹੀ ਹੋ ਗਈ, ਅੱਜ ਜਿਹਨੇ ਜੁਆਇਨ ਨਹੀਂ ਕੀਤਾ ਉਹਨੂੰ ਆਪਾਂ ਪਹਿਲਾਂ ਹੀ ਕਟੈਗ ਦੇ ਰਹੇ ਹਾਂ।
ਮੇਰੇ ਖਿਆਲ ਦੇ ਨਾਲ ਸਭ ਤੋਂ ਖੱਚ ਤੇ ਚਵਲ ਮੀਡੀਆ ਜਿਹੜਾ ਇਸ ਇੰਡੀਆ ਦਾ ਕੋਈ ਬੰਨਾ ਹੈ, ਕਿਸੇ ਨੇ ਅਵਾਰਡ ਜਿੱਤਣਾ, ਤੇ ਮੇਰੇ ਖਿਆਲ ਦੇ ਨਾਲ ਅਸੀਂ ਹੁਣ ਉਸ ਦੌੜ ਦੇ ਵਿੱਚ ਸ਼ਾਮਲ ਹੋ ਗਏ ਹਾਂ।
ਜੀ।
ਮਾਫ ਕਰਨਾ, ਸ਼ਬਦ ਫਿਰ ਉੱਥੇ ਹੀ ਆ ਜਾਣੇ ਆ।
ਹੂੰ
ਤਾਂ ਮਤਲਬ ਇਹ ਨਹੀਂ ਹੈ ਕਿ ਅਸੀਂ ਪੋਲੀਟੀਸ਼ੀਅਨ ਨੂੰ ਮਾੜਾ ਬੋਲੀ ਜਾਈਏ, ਸਾਨੂੰ ਖੁਦ ਸ਼ੀਸ਼ਾ ਵੇਖਣ ਦੀ ਜ਼ਰੂਰਤ ਹੈ।
ਜੀ।
ਸਰ ਕਿਤੇ ਮੇਰੀ ਗੱਲ ਸੁਣੋ, ਸਰਕਾਰ ਨੇ ਕਿਤੇ ਲਿਖਿਆ ਕਿ ਅਸੀਂ ਭ੍ਰਿਸ਼ਟਾਚਾਰੀ ਦੀ ਕਾਰਵਾਈ ਕੀਤੀ ਹੈ? ਹੁਣ ਦੇਖੋ ਇਹਦੇ 'ਚ ਕਈ ਕੁੜੀਆਂ ਨੇ, ਮਤਲਬ ਕਿ ਆ ਮੈਂ ਦੇਖੋ ਕੌਰ ਕੌਰ ਰਾਣੀ, ਕੌਰ ਕੌਰ ਰਾਣੀ, ਇਹਨਾਂ ਚੋਂ ਕਈ ਅਜਿਹੀਆਂ ਹੋਣਗੀਆਂ ਕਿ ਬਈ ਜਿਨ੍ਹਾਂ ਦੀ ਸ਼ਾਦੀ ਕਿਤੇ ਹੋ ਗਈ ਤਾਂ ਜੋ ਉਹਨਾਂ ਦਾ ਟਰਾਂਸਫਰ ਬਣਦਾ ਸੀ ਮਹਿਕਮੇ ਨੇ ਕਰ ਦਿੱਤਾ ਹੋਏਗਾ।
ਹੂੰ ਕਾਫੀ ਸਾਰੇ ਨਾਮ। ਜੀ। ਹੂੰ। ਕਰ ਦਿੱਤਾ, ਬਿਲਕੁਲ।
ਅਰੇ ਯਾਰ, ਕਿਉਂ ਅਸੀਂ ਇਹ ਚੱਕਰਾਂ 'ਚ ਪੈ ਗਏ? ਮੈਨੂੰ ਸਮਝ ਨਹੀਂ ਆਉਂਦੀ।
ਹੂੰ।
ਅਫਸੋਸ ਹੁੰਦਾ ਹੈ ਕਿ ਫਿਰ ਜਦੋਂ ਲੋਕ ਗਾਲਾਂ ਕੱਢਦੇ, ਉਹ ਸਾਰਿਆਂ ਨੂੰ ਕੱਢਦੇ ਆ।
ਜੀ।
ਜਿਹੜੇ ਬੱਚੇ ਅੱਛਾ ਕੰਮ ਕਰਦੇ ਆ ਜਰਨਲਿਜ਼ਮ ਦੇ ਵਿੱਚ, ਨਵੇਂ ਆਏ ਆ, ਉਹਨਾਂ ਨੂੰ ਵੀ ਨਾਲ ਫਿਰ ਤੁਸੀਂ ਗਾਲਾਂ ਪਵਾ ਦਿੰਦੇ ਹੋ।
ਹੂੰ ਹੂੰ। ਬਿਲਕੁਲ ਬਿਲਕੁਲ।
ਪਰ ਬਹੁਤ ਘਟੀਆਪਨ ਆ ਇਹ, ਜਿਵੇਂ ਦੋ ਤਿੰਨ ਮੀਡੀਆ ਅਦਾਰਿਆਂ ਨੇ ਇਹ ਕੰਮ ਕੀਤਾ।
ਹੂੰ।
ਮੇਰੇ ਖਿਆਲ ਦੇ ਨਾਲ ਸਾਨੂੰ ਸੰਕੋਚ ਕਰਨ ਦੀ ਜ਼ਰੂਰਤ ਹੈ ਯਾਰ। ਠੀਕ ਆ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਕਿਸੇ ਵੀ ਮਹਿਕਮੇ 'ਚ ਸਾਰੇ ਮਹਾਂਪੁਰਸ਼ ਨਹੀਂ ਹੁੰਦੇ, ਸਾਰੇ ਮੰਦੇ ਨਹੀਂ ਹੁੰਦੇ।
ਜੀ ਜੀ।
ਜੋ ਵੀ ਕੋਈ ਮੰਦਾ ਕਰਦਾ ਹੈ, ਉਹ ਨਜਿੱਠੋ ਜਿੱਦਾਂ ਮਰਜ਼ੀ ਉਹਦੇ ਨਾਲ, ਉਹਨੂੰ ਫੜ ਕੇ ਤਾੜੋ, ਉਹਨੂੰ ਫੜ ਕੇ ਬਰਖਾਸਤ ਕਰੋ, ਜੋ ਮਰਜ਼ੀ ਕਰੋ।
ਜੀ। ਜੋ ਬਣਦਾ, ਬਿਲਕੁਲ।
ਆਪਾਂ ਕੋਈ ਮਾਨ ਸਾਹਿਬ ਦਾ ਕੋਈ ਹੱਥ ਥੋੜੀ ਫੜ ਸਕਦੇ। ਆਪਾਂ ਤਾਂ ਸਗੋਂ ਕਹਿੰਦੇ ਕਿ ਮਾਨ ਸਾਹਿਬ, ਤੁਸੀਂ ਅਜਿਹਾ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਆ।
ਹੂੰ। ਹੂੰ।
ਪਰ ਬਤੌਰ ਕੋਈ ਮੀਡੀਆ ਅਦਾਰਾ ਜਾਂ ਮੀਡੀਆ ਪਰਸਨ ਸਾਨੂੰ ਕੀ ਹੱਕ ਆ ਕਿ ਬਗੈਰ ਕਿਸੇ ਕੋਈ ਵੀ, ਮੰਨ ਲਓ ਕਿਸੇ ਨੂੰ ਕੋਈ ਚਾਰਜ ਸ਼ੀਟ ਨਹੀਂ ਕੀਤਾ ਮਹਿਕਮੇ ਨੇ, ਬਗੈਰ ਕਿਸੇ ਨੂੰ ਇਹ ਜਾਣੇ ਤੋਂ ਕਿ ਕੋਈ ਮਹਿਕਮੇ ਦੀ ਆਫੀਸ਼ੀਅਲੀ ਕਾਰਵਾਈ ਹੋਈ ਆ, ਕੋਈ ਪਰਚਾ ਹੋਇਆ ਵਿਜੀਲੈਂਸ ਦਾ, ਅਸੀਂ ਕਿਸੇ ਨੂੰ ਭ੍ਰਿਸ਼ਟਾਚਾਰ ਕਿਵੇਂ ਭ੍ਰਿਸ਼ਟਾਚਾਰੀ ਕਹਿ ਸਕਦੇ ਹਾਂ?
ਜੀ। ਹੂੰ। ਤੁਸੀਂ ਐਡਾ ਵੱਡਾ ਟੈਗ ਦੇ ਰਹੇ ਹੋ ਤੁਸੀਂ ਉਹਨਾਂ ਨੂੰ। ਹੂੰ।
ਤਾਂ ਇਹਦਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਉੱਠ ਕੇ ਕੋਈ ਸਾਨੂੰ ਵਿਕਾਊ ਅਖਬਾਰ ਜਾਂ ਵਿਕਾਊ ਪੱਤਰਕਾਰ ਕਹੇ, ਫਿਰ ਠੀਕ ਹੈ, that's okay. ਫਿਰ ਸਾਨੂੰ ਵੀ ਸਫਾਈ 'ਚ ਇਹ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਕਿ ਬਈ ਹਾਂ ਬਈ ਸਬੂਤ ਦੇ।
ਹਾਂ ਹਾਂ ਜੀ, ਬਿਲਕੁਲ। ਹੂੰ।
ਫਿਰ ਤੁਸੀਂ ਕਿਹੜਾ ਸਬੂਤ ਲੈ ਰਹੇ ਹੋ ਕਿਸੇ ਤੋਂ?
ਆਹੋ, ਜੇ ਬਿਨਾਂ ਸਬੂਤਾਂ ਤੋਂ ਅਸੀਂ ਗੱਲ ਕਰ ਰਹੇ ਹਾਂ ਤਾਂ ਫਿਰ ਅਗਲਾ ਵੀ ਕਰ ਸਕਦਾ।
ਬਹੁਤ ਘਟੀਆ ਪੱਤਰਕਾਰਤਾ ਹੈ ਔਰ ਪੱਤਰਕਾਰਤਾ ਦਾ ਮੈਂ ਕਹੂੰਗਾ ਕਿ ਨਿਘਾਰ ਹੈ। ਠੀਕ ਹੈ, ਮਹਿਕਮਿਆਂ 'ਚ ਬੜੇ ਬੰਦੇ ਮਾੜੇ ਹੁੰਦੇ ਆ, ਬੜੇ ਚੰਗੇ ਹੁੰਦੇ, ਪਰ ਯਾਰ ਜਿਹੜੇ ਟ੍ਰੇਨੀ ਜਿਨ੍ਹਾਂ ਨੇ ਹਾਲੇ ਜੁਆਇਨ ਹੀ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਭ੍ਰਿਸ਼ਟਾਚਾਰੀ ਕਹਿਤਾ, ਉਹ ਸਾਰੀ ਜ਼ਿੰਦਗੀ ਜਦੋਂ ਜੌਬ ਕਰਨਗੇ, ਉਹ ਤੁਹਾਡੀ ਖਬਰ ਜਿਹੜੀ ਆ ਨਾ ਸੀਨੇ 'ਚ ਸੱਲ ਲੈ ਕੇ ਬੈਠਣਗੇ।
ਜੀ ਜੀ। ਹੂੰ। ਬਿਲਕੁਲ ਜੀ।
ਉਹ ਕਹਿਣਗੇ ਕਿ ਸਾਨੂੰ ਤਾਂ ਪਹਿਲਾਂ ਹੀ ਲਾਤੀ ਸੀ ਇਹਨਾਂ ਨੇ ਕਲਗੀ, ਹੁਣ ਚੱਲੀ ਚੱਲੋ, ਜਿੱਦਾਂ ਆਉਂਦਾ ਕੰਮ ਵਲੇਟੀ ਚੱਲੋ।
ਹੂੰ। ਬਿਲਕੁਲ।
ਗਲਤ ਹੈ ਜੀ, ਮਾਫ ਕਰਨਾ। ਉਹਨਾਂ ਨੇ ਤਾਂ ਪਤਾ ਨਹੀਂ ਕਹਿਣਾ ਕਿ ਨਹੀਂ ਕਹਿਣਾ, ਪਰ ਮੈਂ ਇਹੋ ਜਿਹੀ ਰਿਪੋਰਟਿੰਗ ਵਾਸਤੇ, ਇਹੋ ਜਿਹੀ ਪੱਤਰਕਾਰਤਾ ਵਾਸਤੇ ਬਤੌਰ ਮੀਡੀਆ ਕਰਮੀ ਕਹਿ ਲਓ ਜਾਂ ਮੀਡੀਆ ਮਜ਼ਦੂਰ, ਮੈਂ ਮਾਫੀ ਮੰਗ ਲੈਣਾ ਕਿ ਅਸੀਂ ਹੁਣ ਐਸ ਪਤਨ ਤੇ ਪਹੁੰਚ ਗਏ ਹਾਂ ਕਿ ਜਿੱਥੇ ਕਹਿ ਲਓ ਕਿ ਬਸ ਲੋਕ ਨਾ ਕਹਿਣਗੇ ਕਿ ਤੁਹਾਡੇ ਪਤਨ ਤੋਂ ਤੇ ਸ਼ੀਘਰ ਪਤਨ ਹੀ ਚੰਗਾ।
ਜੀ। ਹੂੰ। ਜੀ, ਸੱਚੀ ਗੱਲ ਤੁਹਾਡੀ ਮਿੰਟੂ ਜੀ। ਪਰ ਜਿਨ੍ਹਾਂ ਨੇ ਇਹ ਖਬਰ ਪੜ੍ਹ ਲਈ, ਜਿਨ੍ਹਾਂ ਨੇ ਇਹ ਵੇਖ ਲਈ, ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਆਪਣੀ ਗੱਲ ਨਾ ਸੁਣੀ ਜਾਂ ਫਿਰ ਉਹ ਬਾਅਦ ਚ ਕਲੈਰੀਫਿਕੇਸ਼ਨ ਨਾ ਜਿਨ੍ਹਾਂ ਨੇ ਸੁਣੀ ਵੇਖੀ, ਉਹਨਾਂ ਵਾਸਤੇ ਤਾਂ ਪੱਕਾ ਹੀ ਹੋ ਗਿਆ ਕੰਮ।
ਉਹ ਫਿਰ ਤਾਂ ਹੀ ਮੇਰੇ ਨਾਲ ਲੱਗਦੇ ਨੇ। ਫਿਰ ਇਹੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਸਾਰੇ ਪਾਸੇ ਫਸਿਆ।
ਹੂੰ। ਜੀ।
ਉਧਰੋਂ ਉੱਥੇ ਬੈਠ ਜਾਂਦੇ ਨੇ, ਪਤਾ ਨਹੀਂ ਕਿਆ ਕਿਆ ਕਰਕੇ, ਉਹ WhatsApp ਗਰੁੱਪਾਂ 'ਚ ਮੈਂਸ਼ਨ ਕਰਦੇ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਇਹ ਬੋਲਦਾ ਜੀ ਇਹਨੂੰ ਐ ਇੱਦਾਂ ਉੱਦਾਂ।
ਹੂੰ
ਠੀਕ ਹੈ, WhatsApp ਤੁਸੀਂ ਮੇਰੇ ਸਾਹਮਣੇ ਆਓ, WhatsApp ਗਰੁੱਪਾਂ 'ਚ ਕੀ ਬੋਲਦੇ ਹੋ?
ਜੀ ਜੀ ਹੂੰ
ਮੇਰਾ ਐਡਰੈਸ ਲਓ, ਮੇਰਾ ਟੈਲੀਫੋਨ ਨੰਬਰ ਲਓ, ਆਓ ਮੇਰੇ ਸਾਹਮਣੇ ਬੈਠੋ।
ਬਿਲਕੁਲ।
ਜੇ ਮੈਂ ਗਲਤ ਕਰਦਾ ਤਾਂ ਫੜ ਕੇ ਮੈਨੂੰ ਥਾਣੇ ਸੁੱਟ ਦਿਓ, ਜੇ ਮੈਂ ਕੋਈ 2 ਨੰਬਰ ਦਾ ਧੰਦਾ ਕਰਦਾ ਫੜ ਕੇ ਥਾਣੇ ਸੁੱਟ ਦਿਓ।
ਹੂੰ
ਇਹਨਾਂ ਤੋਂ ਵੀ ਇਹ ਵੀ ਕਹੀ ਜਾਂਦੇ ਇਹ ਇੱਦਾਂ ਇੱਦਾਂ, ਜੇ ਉਧਰੋਂ ਦੂਜੇ ਪਾਸੇ ਆ, ਉਧਰੋਂ ਕੋਈ ਕਹਿੰਦਾ ਅਟੈਕ ਹੋ ਗਿਆ, ਕੋਈ ਕਹਿੰਦਾ ਹੋ ਜਾਣਾ।
ਹੂੰ
ਠੀਕ ਹੈ ਨਾ ਜੀ, ਸਾਰੇ ਪਾਸੇ ਰਗੜੇ ਪਏ ਆ ਜੀ ਅਸੀਂ।
ਚਲੋ ਉਹ ਤੇ ਕੁਦਰਤ ਹੈ ਮਿੰਟੂ ਜੀ, ਜੋ ਹੋਣਾ ਸੋ ਹੋਣਾ, ਤੇ ਕੰਮ ਜਦੋਂ ਤੱਕ ਕਰਨਾ ਹਨਾ, ਜਦੋਂ ਤੱਕ ਕਹਿੰਦੇ ਸਾਹ ਚੱਲਦੇ ਉਦੋਂ ਤੱਕ ਤੇ ਕੰਮ ਕਰਨਾ ਹੀ ਹੈ।
ਹੈਂ, ਚਲ ਪਰ ਅਸੀਂ ਆਪਦਾ ਕੰਮ ਕਰਨਾ ਹੈ ਜੀ। ਹਾਂਜੀ ਹਾਂਜੀ।
ਖੈਰ ਚਲੋ ਜੀ, ਰਾਜਕੁਮਾਰ ਜੀ ਕਹਿ ਰਹੇ ਨੇ ਕਿ ਬਿਨਾਂ ਬਈ ਸਬੂਤਾਂ ਤੋਂ ਆਪਾਂ ਕਿਸੇ ਨੂੰ ਭ੍ਰਿਸ਼ਟ ਨਹੀਂ ਕਹਿ ਸਕਦੇ।
ਹਾਂ, ਉਹ ਕੱਲ੍ਹ ਨੂੰ ਕੋਈ ਡੈਫਾਮੇਸ਼ਨ ਪਾ ਦੂਗਾ, ਫਿਰ ਇਹ ਖਬਰ ਦਾ ਨਾ ਜਿਹੜਾ ਸਪਸ਼ਟੀਕਰਨ ਲਾ ਦਿੰਦੇ ਹੁੰਦੇ ਆ, ਫਿਰ ਇਹ ਭੱਜ ਕੇ ਉੱਥੋਂ ਮਾਫੀ ਮੰਗ ਲੈਂਦੇ ਹੁੰਦੇ ਆ, ਕੋਈ ਡੈਫਾਮੇਸ਼ਨ ਪਾ ਦੂਗਾ।
ਹੂੰ ਜੀ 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 ਬਿਲਕੁਲ। ਸ਼ੁਕਰੀਆ ਦੋਸਤੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਮੌਸਮ ਅੱਜ ਠੰਡਾ ਹੈ, ਪਰ ਪ੍ਰੋਗਰਾਮ ਥੋੜ੍ਹਾ ਜਿਹਾ ਠੰਡਾ ਨਾ ਰਹਿਣ ਦਿਓ, ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਨਾਲ ਜੋੜ ਦਿਓ। ਗੱਲਾਂ ਕਾਫੀ ਸਾਰੀਆਂ ਨੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਮਿੰਟੂ ਜੀ, ਗੱਲਾਂ ਅੱਗੇ ਲਿਜਾਣ ਤੋਂ ਪਹਿਲਾਂ ਆਪਾਂ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰ ਲਈਏ, ਕਿਉਂਕਿ ਉਹਦੇ 'ਚ ਕਾਫੀ ਸਾਰੀਆਂ ਉਮੀਦਾਂ ਸੀ ਤੇ ਲਿਸਟਾਂ ਵੀ ਕਹਿ ਲਓ ਕਿ ਸਾਹਮਣੇ ਸੀ ਵੀ ਆਹ ਵਿਸ਼ਿਆਂ 'ਤੇ ਗੱਲਬਾਤ ਹੋਣੀ ਹੈ, ਪਰ ਉਹ ਗੱਲਬਾਤ ਤੇ ਕਿਤੇ ਲੁਕਵੀਂ ਰਹਿ ਗਈ ਹੈ। ਸੈਸ਼ਨ ਬਹੁਤ ਥੋੜ੍ਹਾ ਜਿਹਾ ਸਮਾਂ, ਕੁਝ ਚੰਦ ਕੁ ਮਿੰਟ, ਗਿਣਵੇਂ ਮਿੰਟ ਚੱਲਿਆ ਤੇ ਉਹਦੇ ਵਿੱਚ ਵੀ ਕਹਿੰਦੇ ਵੀ ਕੁਛ ਵਿਛੜੇ ਸੱਜਣਾਂ ਦੀਆਂ ਸ਼ਰਧਾਂਜਲੀਆਂ ਤੇ ਥੋੜ੍ਹੇ ਬਹੁਤੀਆਂ ਗੱਲਾਂ ਬਾਤਾਂ ਹੋਈਆਂ ਤੇ ਫਿਰ ਉਹ ਜਲਦੀ ਸਿਮਟ ਗਿਆ। ਕੀ ਕਾਰਨ ਹੋਇਆ ਜੀ? ਇੰਨੇ ਵੱਡੇ ਮੁੱਦੇ ਨੇ, ਇੰਨੇ ਵੱਡੇ ਵਿਸ਼ੇ ਨੇ, ਪਰ ਸਮਾਂ ਇੰਨਾ ਥੋੜ੍ਹਾ ਕਿਉਂ?
ਦੇਖੋ, ਇਹ ਤੇ ਹੁਣ ਮੇਰੀ ਗੱਲ ਸੁਣੋ, ਸੰਧਵਾਂ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ।
ਜੀ।
ਕੁਲਤਾਰ ਸਿੰਘ ਸੰਧਵਾਂ ਆਪਣੇ ਇਲਾਕੇ ਦੇ ਆ ਤੇ ਬਤੌਰ ਵਿਰੋਧੀ ਧਿਰ ਦੇ ਆਗੂ ਇਹਨਾਂ ਨੇ ਬਾਕਮਾਲ ਕੰਮ ਕੀਤਾ।
ਹੂੰ ਜੀ।
ਮੀਆਂ 'ਚ ਧਰਨਾ ਲਾ ਦਿੰਦੇ ਸੀ। ਆ ਤੁਹਾਨੂੰ ਯਾਦ ਆ, ਇੱਕ ਵਾਰੀ ਆਪਣੇ ਇੱਧਰ ਇਲਾਕੇ 'ਚ ਡੋਬਾ ਆ ਗਿਆ ਸੀ, ਬੜੇ ਮੀਂਹ ਪਾਏ ਤੇ ਇਹਨਾਂ ਨੇ ਨਰਮੇ ਦੀ ਮਾਰੀ ਫਸਲ ਤੇ ਆ ਕੇ ਤੇ ਇੱਥੇ ਸਿੰਘ ਫਸਾ ਲਏ ਸੀ।
ਹੂੰ
ਮਤਲਬ ਕਿ ਦੂਜਾ ਹਲਕਾ ਇਹਨਾਂ ਦਾ ਕੋਟਕਪੂਰਾ ਸੀ, ਮੁਕਤਸਰ ਆ ਕੇ ਤੇ ਅਫਸਰਾਂ ਨਾਲ ਸਿੰਘ ਫਸਾ ਲਏ ਸੀ
ਜੀ। ਹੂੰ ਜੀ, ਜਦੋਂ ਵਿਰੋਧੀ ਧਿਰ 'ਚ ਸੀ।
ਵਿਰੋਧੀ ਧਿਰ 'ਚ।